ਬੰਦੇ ਵਿੱਚ ਰੱਬ ਵਸਦਾ ਏ, ਇਹ ਗੱਲ ਗਲਤ ਨਹੀਂ ਹੋਵੇਗੀ ਜੇਕਰ ਤੁਸੀਂ ਇਸ ਵੀਡੀਓ ਨੂੰ ਪੂਰਾ ਦੇਖੋਗੇ। ਇਸ ਵੀਡੀਓ ਦੇ ਵਿੱਚ ਦਿਖ ਰਿਹਾ ਹੈ ਕਿ ਕਿਵੇਂ ਇੱਕ ਬੱਚਾ ਟਰੈਕਟਰ ਜਾਂ ਟਰਾਲੀ ਦੇ ਪਿੱਛੇ ਭੱਜਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਇੱਕਦਮ ਟਰਾਲੀ ਪਿੱਛੇ ਨੂੰ ਆ ਕੇ ਪਲਟ ਜਾਂਦੀ ਹੈ, ਪਰ ਉਸ ਦੇ ਵਿਚਕਾਰ ਉਸ ਬੱਚੇ ਦੇ ਪਿੱਛੇ ਖੜਿਆ ਉਸ ਦਾ ਬਾਪੂ ਜਾਂ ਪਰਿਵਾਰਕ ਮੈਂਬਰ ਉਸ ਨੂੰ ਪਹਿਲਾਂ ਹੀ ਵੱਡਾ ਹਾਦਸਾ ਵਾਪਰਨ ਤੋਂ ਪਹਿਲਾਂ ਹੀ ਫੜ ਲੈਂਦਾ ਹੈ। ਇਹ ਦੇਖ ਕੇ ਬੱਚੇ ਦੀ ਵੀ ਜਾਨ ਵਿੱਚ ਜਾਨ ਆਂਦੀ ਹੈ ਅਤੇ ਇੱਕ ਬਹੁਤ ਵੱਡਾ ਹਾਦਸਾ ਵਾਪਰਨ ਨਾਲੋਂ ਬਚ ਜਾਂਦਾ ਹੈ। ਬੰਦੇ ਦੀ ਅਕਲਮੰਦੀ ਕਹੀਏ ਜਾਂ ਜਵਾਕ ਦੀ ਬੇਵਕੂਫੀ, ਤੁਹਾਨੂੰ ਕੀ ਲੱਗਦਾ ਹੈ ਕਿ ਇਸ ਤਰ੍ਹਾਂ ਅਗਰ ਦੀ ਕੋਈ ਇੱਦਾਂ ਦੀ ਗੱਲ ਤੁਹਾਡੇ ਸਾਹਮਣੇ ਆਂਦੀ ਤਾਂ ਕੀ ਤੁਸੀਂ ਆਪ ਦੇ ਜਵਾਕ ਨੂੰ ਜਾਂ ਉਸ ਜਵਾਕ ਨੂੰ ਬਚਾ ਪਾਉਂਦੇ? ਤੇ ਜੇਕਰ ਉਹ ਟਰਾਲੀ ਉਸ ਬੱਚੇ ਦੇ ਉੱਤੇ ਚੜ੍ਹ ਆਂਦੀ ਤਾਂ ਕਿੰਨਾ ਵੱਡਾ ਹਾਦਸਾ ਵਾਪਰ ਜਾਂਦਾ? ਤੁਸੀਂ ਇਸ ਵੀਡੀਓ ਨੂੰ ਇੱਕ ਵਾਰੀ ਪੂਰਾ ਦੇਖੋ ਤੇ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦਿਓ।